ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਇੱਥੇ ਟਾਈਮ ਹੋ ਗਿਆ ਸੀ ਸਾਢੇ ਚਾਰ ਵਜੇ ਦਾ ਤੇ ਆਪਾਂ ਸਾਰੇ ਪਸ਼ੂਆਂ ਨੂੰ ਨੀਰਾ ਪਾ ਕੇ ਆਪਾਂ ਬੰਨ੍ਹਤਾ ਸੀਗਾ। ਪਹਿਲਾਂ ਆਪਣਾ ਟਾਈਮ ਹੀ ਨਹੀਂ ਲੱਗਿਆ ਵਲੋਗ ਸ਼ੂਟ ਕਰਨ ਦਾ, ਕਿਉਂਕਿ ਅੱਜ ਜੇ ਆਪਾਂ ਵਲੋਗ ਸ਼ੂਟ ਕਰਦੇ ਕੰਮ ਦੇ ਟਾਈਮ ਤੇ ਫਿਰ ਆਪਾਂ ਲੇਟ ਹੋ ਜਾਂਦੇ ਤੇ ਹਵਾ ਬਹੁਤ ਚੱਲਦੀ ਸੀ, ਤਾਂ ਕਰਕੇ ਆਪਾਂ ਧੁੱਪੇ ਧੁੱਪੇ ਨਵਾ ਕੇ ਬੰਨ੍ਹਤੀਆਂ। ਤੇ ਅੱਜ ਆਪਣੀ ਮੱਝ ਬਿਮਾਰ ਹੋ ਗਈ ਜਿਹੜੀ ਤਾਜ਼ੀ ਸੂਈ ਸੀਗੀ। ਸੋਚਦੇ ਕੁਛ ਹੋਰ ਹੁੰਦੇ ਆ, ਹੋ ਕੁਛ ਹੋਰ ਹੀ ਜਾਂਦਾ ਗਾ। ਸੋਚਿਆ ਤਾਂ ਐਂ ਸੀਗਾ ਵੀ ਐਤਕੀ ਵਧੀਆ ਦੁੱਧ ਤੇ ਚੱਲੀ ਜਾਂਦੀ ਹੈ ਤੇ ਆਪਾਂ ਐਤਕੀ ਵੱਧ ਤੋਂ ਵੱਧ ਦੁੱਧ ਲਵਾਂਗੇ ਇਹ ਤੋਂ, ਜਿੰਨਾ ਇਹ ਦੇ ਸਕੀ, ਵੀ ਵਧੀਆ ਖੁਰਾਕ ਪਾਵਾਂਗੇ। ਆਪਾਂ ਤਿਆਰ ਵੀ ਸ਼ੁਰੂ ਤੋਂ ਪੂਰੀ ਰੀਝ ਲਾ ਕੇ ਕੀਤੀ ਸੀਗੀ, ਐਤਕੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਸੀ ਇਹਨੂੰ। ਤੇ ਬਸ ਹੁਣ ਬਿਮਾਰ ਹੋ ਗਈ। ਪਹਿਲਾਂ ਤਾਂ ਸਵੇਰੇ ਦਾ ਬਲੱਡ ਘਟ ਗਿਆ ਤੇ ਬਾਅਦ ਦੇ ਵਿੱਚ ਥੋੜੇ ਟਾਈਮ ਬਾਅਦ ਇਹਦਾ ਟੈਂਪਰੇਚਰ ਘਟ ਗਿਆ, ਜਮੀ ਡਾਊਨ ਹੋ ਗਈ ਸਵੇਰੇ ਤਾਂ ਮੱਝ। ਦੇਖੋ ਜੀ, ਬਸ ਸਹੀ ਹੋ ਜੇ, ਦੁੱਧ ਦਾ ਤਾਂ ਕੀ ਹੈ, ਦੁੱਧ ਤਾਂ ਦੋ ਕਿਲੋ ਘੱਟ ਸਹੀ, ਪਰ ਮੱਝ ਠੀਕ ਹੋ ਜੇ। ਇੱਕ ਇਹ ਤਾਂ ਬਸ ਕੰਡਾ ਵੱਜਿਆ ਨਹੀਂ ਚੱਲਦੀ, ਕਿਉਂਕਿ ਇਹ ਤਾਂ ਬਸ ਜੋ ਮਾੜੀ ਤਕਲੀਫ ਆ ਜੇ ਜਮਾਂ ਸੁੱਕ ਕੇ ਡੱਕੇ ਵਰਗੀ ਹੋ ਜਾਂਦੀ ਹੈ। ਕਿਉਂਕਿ ਪਿਛਲੀ ਵਾਰ ਵੀ ਇਹਨੂੰ ਵੀ ਠੰਡ ਜੀ ਦੀ ਸ਼ਿਕਾਇਤ ਹੋ ਗਈ ਸੀਗੀ, ਪਰ ਉਦੋਂ ਤੋਕੜ ਸੀਗੀ, ਉਦੋਂ ਜਮਾਂ ਐਨ ਹੋ ਗਈ ਸੀਗੀ, ਐਂ ਹੀ ਲੱਗਦਾ ਸੀਗਾ ਵੀ ਇਹ ਠੀਕ ਹੋ ਜੂਗੀ ਦੁਬਾਰੇ, ਜਮਾਂ ਸੁੱਕ ਗਈ ਸੀਗੀ, ਐ ਹੱਡ ਹੀ ਨਿਕਲ ਗਏ ਸਾਰੇ। ਚਲੋ ਐਤਕੀ ਮਿਹਨਤ ਤਾਂ ਬਹੁਤ ਕੀਤੀ ਹੈ, ਪਰ ਆਪਾਂ ਟਰਾਈ ਕਰਾਂਗੇ ਵੀ ਲਿੱਸੀ ਨਾ ਹੋਣ ਦਈਏ, ਵਧੀਆ ਖੁਰਾਕ ਪਾਵਾਂਗੇ। ਬਾਕੀ ਦੇਖੋ ਪਰਮਾਤਮਾ ਦੀ ਮਰਜ਼ੀ ਹੈ। ਲੱਗਦਾ ਨਜ਼ਰ ਹੀ ਲੱਗ ਗਈ ਵਿਚਾਰੀ ਨੂੰ। ਉਧਰੋਂ ਕੱਟੀ ਬੈਠੀ ਹੈ ਚੁੱਪ ਕਰੀ। ਸਵੇਰੇ ਦੁੱਧ ਵੀ ਨਹੀਂ ਪੀਤਾ ਕੱਟੀ ਨੇ, ਜਮਾ ਪਾਣੀ ਚੱਲੀ ਜਾਂਦਾ ਕੱਟੀ ਦੇ ਵੀ, ਦਵਾਈ ਵੀ ਦਵਾਤੀ, ਟੀਕੇ ਵੀ ਲਵਾਤੇ ਡਾਕਟਰ ਤੋਂ। ਤੇ ਉਧਰ ਆਪਣੀਆਂ ਦੋਹੇ ਕੱਟੀਆਂ ਖੜੀਆਂ ਨੇ, ਧੁੱਪੇ ਨਮਾ ਕੇ ਬੰਨ੍ਹਦੇ ਆ ਆਪਾਂ ਨਾਲੇ ਪਸ਼ੂਆਂ ਨੂੰ, ਪਰ ਫੇਰ ਵੀ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਹੋ ਜੇ। ਵੈਸੇ ਅੱਜ ਹਵਾ ਬਹੁਤ ਚੱਲੀ ਜਾਂਦੀ ਹੈ, ਹੁਣ ਤੋਂ ਆਪਾਂ ਐਂ ਕਰਿਆ ਕਰਾਂਗੇ, ਬਸ ਇੱਕ ਦਿਨ ਛੱਡ ਕੇ ਪਸ਼ੂ ਨਮਾਇਆ ਕਰਾਂਗੇ। ਸੱਜਰ ਮੱਝ ਤਾਂ ਹੁਣ ਆਪਾਂ ਦੋ ਤਿੰਨ ਦਿਨ ਨਮਾਉਂਦੀ ਨੀ ਗੇ, ਕਿਉਂਕਿ ਬਿਮਾਰ ਹੋ ਕੇ ਹਟੀ ਹੈ, ਹਲੇ ਵੀ ਚੰਗੀ ਤਰ੍ਹਾਂ ਠੀਕ ਨਹੀਂ ਗੀ, ਨੀਰਾ ਖਾਣ ਨਹੀਂ ਲੱਗ ਰਹੀ, ਮਾੜਾ ਮੋਟਾ ਜਿਹਾ ਮੂੰਹ ਮਾਰਦੀ ਹੈ ਨੀਰੇ ਤੇ। ਕੱਟੀ ਤਾਂ ਜਮਾਂ ਹੀ ਚੁੱਪ ਕੀਤੀ ਜੀ ਬੈਠੀ ਹੈ।
ਤੇ ਮੈਂ ਸੋਚਿਆ ਵੀ ਆਪਾਂ ਵਲੌਗ ਬਣਾ ਲਿਆ, ਕਿਉਂਕਿ ਕੱਲ ਵੀ ਨਹੀਂ ਪਾਇਆ ਵਲੌਗ ਆਪਾਂ। ਚਲੋ ਜੀ, ਵੈਸੇ ਪਹਿਲਾਂ ਮਨ ਤਾਂ ਹੈ ਨਹੀਂ ਸੀ ਵਲੌਗ ਬਣਾਉਣ ਦਾ, ਚਲੋ ਫਿਰ ਆਪਾਂ ਛੋਟੀ ਕਲਿੱਪ ਸ਼ੂਟ ਕਰ ਲਈ। ਇੱਥੇ ਸਹਿਜ ਆਪਣੇ ਪਿੰਡ 'ਚ ਇੱਕ ਅਵਾਰਾ ਗਾਂ ਛੱਡ ਗਿਆ ਕੋਈ, ਉਹਨੂੰ ਨੀਰਾ ਪਾਈ ਜਾਂਦਾ ਹੈਗਾ। ਗਊ ਦਾ ਪੁੰਨ ਹੀ ਹੁੰਦਾ ਹੈਗਾ। ਸਵੇਰ ਵੇਲੇ ਮੈਂ ਖਵਾਤਾ ਸੀਗਾ, ਹੁਣ ਸਹਿਜ ਖਵਾਈ ਜਾਂਦਾ ਹੈਗਾ ਨੀਰਾ ਉਹਨੂੰ। ਚਲੋ ਸਹਿਜ, ਬਾਏ ਕਰੀ। ਲੋ ਜੀ, ਪੁੰਨ ਹੁੰਦਾ ਹੈਗਾ, ਢਿੱਡ ਭਰ ਲੈਂਦੀ ਹੈ ਗਾਂ। ਜਿੱਥੇ ਆਪਾਂ ਇੰਨੇ ਪਸ਼ੂਆਂ ਨੂੰ ਪਾਉਂਦੇ ਆ, ਉੱਥੇ ਇਹ ਜਿਹੇ ਅਵਾਰਾ ਪਸ਼ੂ ਨੂੰ ਵੀ ਪਾਇਆ ਵਧੀਆ ਹੀ ਹੁੰਦਾ। ਚਲੋ ਜੀ, ਵਲੋਗ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗੇ, ਵਲੋਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਜਰੂਰ ਕਰਿਓ ਜੀ। Thank you.